ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਬਚਨ ਬੜਾ ਡੂੰਘਾ ਹੈ। ਗੁਰੂ ਨਾਨਕ ਪ੍ਰਗਟ ਹੋਏ ਨੇ ਕਲਯੁਗ ਦੇ ਵਿੱਚ। ਜੇ ਸਨ ਈਸਵੀ ਮੁਤਾਬਕ ਗੱਲ ਕਰੀਏ ਚੌਦਾਂ ਸੌ ਉਣਹੱਤਰ ਈਸਵੀ ਬਣ, ਜੇ ਬਿਕਰਮੀ ਸੰਮਤ ਮੁਤਾਬਕ ਗੱਲ ਕਰੀਏ ਤਾਂ ਪੰਦਰਾਂ ਸੌ ਛੱਬੀ ਬਿਕਰਮੀ ਵੀਹ ਵਿਸਾਖ, ਵਿਸਾਖ ਸੁਦੀ ਤੀਜ ਬਣਦੀ ਹੈ, ਵਿਦਵਾਨਾਂ ਨੇ ਲਿਖੀ। ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਕਾਰਤਕ ਮਾਸ ਰੁੱਤ ਸਰਦ ਪੂਰਨਮਾਸੀ ਆਠ ਜਾਮ ਸਾਠ ਘੜੀ ਆਜ ਤੇਰੀ ਬਾਰੀ ਹੈ। ਅੱਜ ਦੇ ਦਿਨ ਜਿਹੜੇ ਵਿਸਾਖ ਸੁਦੀ ਤੀਜ ਦਾ ਗੁਰੂ ਨਾਨਕ ਜੀ ਦਾ ਜਨਮ ਮੰਨਦੇ ਨੇ, ਉਹ ਪ੍ਰਿਥੀ ਚੰਦ ਜੀ ਦੇ ਅਨੁਆਈ ਨੇ, ਉਹਦੇ ਪੈਰੋਕਾਰ ਨੇ, ਉਹਨੂੰ ਗੁਰੂ ਸਿੱਧ ਮੰਨਣ ਵਾਲੇ ਨੇ, ਗੁਰੂ ਸਿੱਧ ਕਰਨ ਵਾਲੇ ਨੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਗੁਰੂ ਨਾਨਕ ਜੀ ਦਾ ਜੋ ਸਰੀਰ ਕੱਤਕ ਸੁਦੀ ਪੂਰਨਮਾਸ਼ੀ ਪੰਦਰਾਂ ਸੌ ਛੱਬੀ ਬਿਕਰਮੀ ਮੁਤਾਬਕ ਹੋਇਆ, ਨਨਕਾਣਾ ਸਾਹਿਬ ਜਿਹਨੂੰ ਆਖਨੇ ਆ, ਰਾਏ ਭੋਏ ਦੀ ਤਲਵੰਡੀ, ਰਾਏ ਭੋਏ ਰਾਏ ਬੁਲਾਰ ਦਾ ਪਿਤਾ ਸੀ। ਗੁਰੂ ਨਾਨਕ ਮਹਾਰਾਜ ਜੀ ਦਾ ਪਿੰਡ ਪੱਠੇ ਵਿੰਡ, ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਹਨ, ਇੱਥੇ ਚਾਰ ਵਿੰਡ ਨੇ, ਚਾਟੀ ਵਿੰਡ, ਭਿੱਖੀ ਵਿੰਡ, ਸੁਲਤਾਨ ਵਿੰਡ, ਪੱਠੇ ਵਿੰਡ, ਇਹ ਚਾਰ ਵਿੰਡ ਨੇ। ਇੱਥੇ ਗੁਰੂ ਨਾਨਕ ਸਾਹਿਬ ਦਾ ਅਸਲ ਪਿੰਡ ਹੈ, ਜਿਹੜਾ ਅਸਲੀ ਪੁਰਾਤਨ ਇਹਨਾਂ ਦਾ ਜੱਦੀ ਪੁਸ਼ਤੀ ਪਿਤਾ ਪੁਰਖੀ ਜਿਹੜਾ ਨਗਰ ਪਿੰਡ ਹੈ। ਹੁਣ ਬਹੁਤ ਲੋਕ ਪੰਜਾਬ ਤੋਂ ਦਿੱਲੀ ਜਾ ਕੇ ਵਸ ਗਏ, ਬਹੁਤ ਲੋਕ ਕਲਕੱਤੇ ਚੱਲ ਕੇ ਵਸ ਗਏ, ਕਿੰਨੇ ਆਪਾਂ ਕੈਨੇਡਾ ਚ ਆਣ ਕੇ ਵਸ ਗਏ, ਅਮਰੀਕਾ ਚ ਵਸ ਗਏ ਆ। ਪਰ ਲੇਕਿਨ ਸਾਡਾ ਜੱਦੀ ਪੁਸ਼ਤੀ ਪਿੰਡ ਜਿਹੜਾ, ਉਹਦੀ ਗੱਲ ਤਾਂ ਹੋਏਗੀ ਨਾ। ਗੁਰੂ ਨਾਨਕ ਮਹਾਰਾਜ ਜੀ ਦਾ ਪਿੰਡ ਹੈ ਪੱਠੇ ਵਿੰਡ, ਤੇ ਪੱਠੇ ਵਿੰਡ ਦੇ ਨਾਲ ਹੀ ਰਾਏ ਬੁਲਾਰ ਦੇ ਪਿਤਾ ਦਾ ਪਿੰਡ ਹੈ।